ਅੰਮ੍ਰਿਤਸਰ ਤੋਂ ਹੈ ਜਿੱਥੇ ਪੁਲਿਸ ਦੇ ਵੱਲੋਂ ਦੋ ਮੁੰਡਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਨੇ ਬੀਤੇ ਦਿਨੀ ਇੱਕ ਸਕੂਟਰੀ ਤੇ ਜਾ ਰਹੀ ਕੁੜੀ ਦਾ ਮੋਬਾਈਲ ਫੋਨ ਖੋ ਕੇ ਫਰਾਰ ਹੋ ਜਾਂਦਾ ਦੀ ਕਿ ਜਿਹੜੇ ਮੁੰਡੇ ਫਾਪੂ ਗਿਤੇ ਨੇ ਦੋਨੇ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਹੋਮਗਾਰਡ ਦੇ ਮੁੰਡੇ ਨੇ ਦੱਸਿਆ ਜਾ ਰਹੇ ਨੇ ਕਿ ਕੰਨਾਂ ਚ ਮੁੰਡਾ ਹੋਮਗਾਰਡ ਦਾ ਮੁੰਡਾ ਕਿਉਂਕਿ ਜਦੋਂ ਵੀ ਇਹ ਜਿਹੜਾ ਸਪਲੈਂਡ ਮੋਟਰਸਾਈਕਲ ਤੇ ਜਾਂਦੇ ਨੇ ਤਾਂ ਚੋਖੋਂਦੇ ਨੇ ਮਾਲ ਹੋ ਕੇ ਫਰਾਵ ਹੁੰਦਾ ਹੈ ਤੇ ਇਹਦੇ ਮੋਟਰ ਜਰ ਮੋਟਰਸਾਈਕਲ ਦੇ ਉੱਤੇ ਜਿਹੜਾ ਪੁਲਿਸ ਦਾ ਸਟਿੱਕਰ ਲੱਗਿਆ ਰਹੇ ਜਿਸ ਨੇ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਨਿਰਾਸ਼ਾ ਦੇ ਵਿੱਚ ਲਿਆ ਦਿੱਤਾ ਕਿਉਂਕਿ ਇੱਕ ਪਾਸੇ ਤਾਂ ਪੁਲਿਸ ਹੈ ਜਿਹੜੀ ਲੋਕਾਂ ਦੀ ਰਾਖੀ ਕਰਦੀ ਹੈ ਪਰ ਦੂਜੇ ਪਾਸੇ ਪੁਲਿਸ ਮੁਲਾਜ਼ਮਾਂ ਦੇ ਮੁੰਡੇ ਹੀ ਚੋਰੀ ਕਰਨ ਲੱਗਣ ਤਾਂ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਸਨੇਚਿੰਗ ਹੋਈ ਹੈ ਉਹਦੇ ਵਿੱਚ ਕਿੰਨੇ ਕਿ ਬੰਦੇ ਅਰੈਸਟ ਹੋਏ ਜੀ ਇਹਨਾਂ ਕਿ 8:00 ਤੋਂ 7:30 ਵਜੇ ਸ਼ਾਮ ਇੱਕ ਤਰਨੁਪ੍ਰੀਤ ਕੌਰ ਦੇ ਨਾਮ ਦੀ ਲੜਕੀ ਸੀ ਜਿਹੜੀ ਬਾਬਾ ਸ਼ਿਦਾ ਤੋਂ ਮੱਥਾ ਟੇਕ ਕੇ ਆਪਣੇ ਘਰੋਂ ਆ ਰਹੀ ਸੀ ਰਸਤੇ ਦੇ ਵਿੱਚ ਦੋ ਮੋਟਰਸਾਈਕ ਜੋ ਇਸੇ ਮਕਦਮੇ ਦੀ ਵਿੱਚ ਤਫਤੀਸ਼ ਕਰਦੇ ਹੋਏ ਏਐਸੀ ਤਰਸੀਮ ਸਿੰਘ ਏਐਸੀ ਜੀਵਨ ਸਿੰਘ ਚੌਕੀ ਇਚਾਰਜ ਵਿਜਨਗਰ ਪੁਲਿਸ ਮੇਰੇ ਵੱਲੋਂ ਮਾਨਯੋਗ ਸੀਪੀ ਸਾਹਿਬ ਏਡੀਐਸਪੀ ਸਾਹਿਬ ਔਰ ਏਸੀਪੀ ਸਾਹਿਬ ਨੂੰ ਮਿਲੀਆਂ ਹਦਾਇਤਾਂ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ ਜਿਹੜਾ ਖੋਸ਼ ਉਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਤੇ ਵਰਤਿਆ ਗਿਆ ਸੀ ਉਹ ਵੀ ਜਿਹੜਾ ਮੌਕੇ ਹਾਂਜੀ ਹਾਂਜੀ ਉਹਦੇ ਵਿੱਚ ਨਾ ਏ ਆਪੀ ਇਹ ਦੋਨੋਂ ਲੜਕੇ ਜਿਹੜੇ ਕਿ ਪੀਸੀ ਹੈ ਹੋਮਗਾਰਡ ਦੇ ਵਿੱਚ ਉਹ ਉਪਦੇਸ਼ ਕੁਮਾਰ ਉਹਦੇ ਲੜਕੇ ਨੇ ਉਹਦੇ ਬਾਰੇ ਵੀ ਜਿਹੜੀ ਅਸੀਂ ਤਫਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕਿ ਉਹਦੇ ਸੰਬੰਧ ਵਿੱਚ ਵੀ ਬਾਚਿਆ ਜਾਏਗਾ ਸਰ ਕਿੰਨੇ ਕੰਵਰਸੇ ਮੁੰਡਿਆਂ ਦੀ ਕੋਈ ਨਸ਼ੇ ਦੀ ਆਦੀ ਸੀ ਨਹੀਂ ਇਸ ਵਿੱਚ ਕੀ ਉਹਨਾਂ ਦੀ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਤਫਤੀਸ਼ਦਾਨੇ ਦੇ ਬਾਰੇ ਜਿਹੜੀ ਆ ਬਾਚਿਆ ਜਾ ਰਿਹਾ ਜੀ ਸਰ ਕੋਈ ਪਹਿਲੇ ਵਗੈਰਾ ਕੋ ਪਰਚਾ ਵਗੈਰਾ ਨਹੀਂ ਚਹੀਏ ਹਾਂ ਇਹਦੇ ਇੱਕ ਛੋਟੇ ਭਰਾ ਰਿਤਿਕ ਤੇ ਇੱਕ ਪਹਿਲਾ ਕ ਬਚੋਰੀ ਦਾ ਮਕਰਮਾ ਸਾਲ 2020 ਚ ਦਰਜ ਹੋਇਆ ਜਿਹੜਾ ਦੂਜਾ ਰੋਹਿਨ ਉਹਤੇ ਬਈ ਮਕਰਮਾ ਦਰਜ ਨਹੀਂ ਆਇਆ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਇਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮਜੀਠਾ ਰੋਡ ਤੇ ਉਥੋਂ ਦੇ ਰਹਿਣ ਵਾਲੇ ਨੇ ਫਰੈਂਡਸ ਇਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਤੱਕ ਹੈਗੀ ਹੈ ਜੇ ਗਾਂਵ ਬਾਰੇ ਜਿਹੜੀਆਂ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ ਦੇਖਾਂਗੇ ਇਹਦਾ ਗਾਂਵ ਕੀ ਇਸ ਰੋਲ ਹੁੰਦਾ ਕਿਦਾ ਕਿਦਾ ਕਿੰਨੀ ਪੜ੍ਹਾਈ ਕੀਤੀ ਕਿੱਥੋਂ ਕੀਤੀ ਹੈ ਜਾਂ ਕੋਈ ਇਹਨਾਂ ਦੇ ਹੋਰ 1200 ਜੀ ਕੋਈ ਹੋਰ ਇਹਨਾਂ ਦੀ ਰੋਲਮੈਂਟ ਛੋਣ ਗਏ ਉਹਨਾਂ ਨੂੰ ਵੀ ਟ੍ਰੈਕ ਕੀਤਾ ਜਾਏਗਾ ਸਿਰਫ ਗਏ ਨਹੀਂ ਇਹਦੇ ਬਾਰੇ ਜਿਹੜੀ ਆ ਕੋਈ ਇਹ ਨਹੀਂ ਸਾਨੂੰ ਮੌਕੇ ਤੇ ਜਦੋਂ ਦਰਸਤੀ ਚਾਉਂਦੇ ਨੂੰ ਕੱਲੀ ਨੂੰ ਦੇਖਿਆ ਤਾਂ ਉਸੇ ਹੀ ਉਹਦਾ ਵਾਰਦਤ ਸਮੇਂ ਵਾਰਦਤ ਨੂੰ ਅੰਜਾਮ ਦਿੱਤਾ ਜੀ ਅੱਜ ਦੇ ਕਿ ਪੁਰਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗ੍ਰਿਫਤਾਰ ਕੀਤੇ ਗਏ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਹਾਸਲ ਕਰਕੇ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਮਕੀ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਕਹਿਿਆ ਜਾਂ ਕਿ ਪੁੱਛਗਿੱਛ ਦੌਰਾਨ ਇਹਨਾਂ ਮੁਲਾਜ਼ਮਾਂ ਦੇ ਦੋਨੇ ਮੋਲਜਮਾਂ ਦੇ ਕੋਲੋਂ ਕੋਈ ਹੋਰ ਵੱਡੇ ਵੀ ਖੁ ਅੰਮ੍ਰਿਤਸਰ ਤੋਂ ਹੈ ਜਿੱਥੇ ਪੁਲਿਸ ਦੇ ਵੱਲੋਂ ਦੋ ਮੁੰਡਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਨੇ ਬੀਤੇ ਦਿਨੀ ਇੱਕ ਸਕੂਟੇ ਤੇ ਜਾ ਰਹੀ ਕੁੜੀ ਦਾ ਮੋਬਾਈਲ ਫੋਨ ਖੋ ਕੇ ਫਰਾਰ ਹੋ ਜਾਂਦਾ ਦੀ ਕਿ ਜਿਹੜੇ ਮੁੰਡੇ ਫਾਪੂ ਗਿੱਤਰੇ ਦੋਨੇ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਹੋਮਗਾਰਡ ਦੇ ਮੁੰਡੇ ਨੇ ਦੱਸਿਆ ਜਾ ਰਹੇ ਨੇ ਕਿ ਕਿੰਨਾ ਚੰ ਮੁੰਡਾ ਹੋਮਗਾਰਡ ਦਾ ਮੁੰਡਾ ਕਿਉਂਕਿ ਜਦੋਂ ਵੀ ਜਿਹੜਾ ਸਪੈਂਡ ਮੋਟਰਸਾਈਕਲ ਤੇ ਜਾਂਦੇ ਨੇ ਤੇ ਚੋਖ ਖੋਹਦੇ ਨੇ ਮਾਲ ਹੋ ਕੇ ਫਰਾਰ ਹੁੰਦੇ ਤਾਂ ਇਹਦੇ ਮੋਟਰ ਜਿਹੜੇ ਮੋਟਰਸਾਈਕਲ ਦੇ ਉੱਤੇ ਜਿਹੜਾ ਪੁਲਿਸ ਦਾ ਸਟਿੱਕਰ ਲੱਗਿਆ ਰਹੇ ਜਿਸ ਨੇ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਨਰਾਸ਼ਾ ਦੇ ਵਿੱਚ ਲਿਆ ਦਿੱਤਾ ਕਿਉਂਕਿ ਇੱਕ ਪਾਸੇ ਤਾਂ ਪੁਲਿਸ ਹੈ ਜਿਹੜੀ ਲੋਕਾਂ ਦੀ ਰਾਖੀ ਕਰਦੀ ਹੈ ਪਰ ਦੂਜੇ ਪਾਸੇ ਪੁਲਿਸ ਮੁਲਾਜ਼ ਬੰਦੇ ਰੈਸਟ ਹੋਏ ਜੇ। ਇਹਨਾਂ ਇੱਕ 8:00 ਚਾਰ ਨੂੰ 7:30 ਵਜੇ ਸ਼ਾਮ ਇੱਕ ਤਰਨਪ੍ਰੀਤਕੌਰ ਦੇ ਨਾਮ ਦੀ ਲੜਕੀ ਸੀ ਜਿਹੜੀ ਬਾਬਾ ਸ਼ਿਦਾ ਤੋਂ ਮੱਥਾ ਟੇਕ ਕੇ ਆਪਣੇ ਘਰੋਂ ਆ ਰਹੀ ਸੀ। ਰਸਤੇ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜਾ ਵਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ। ਜੋ ਇਸੇ ਮਕਦਮੇ ਦੀ ਵਿੱਚ ਤਫਤੀਸ਼ ਕਰਦੇ ਹੋਏ ਏਸੀ ਤਰਸੀਮ ਸਿੰਘ, ਏਸੀ ਜੀਵਨ ਸਿੰਘ ਚੌਕੀ ਇੰਚਾਰਜ ਵਿਜਨਗਰ ਪਲੱਸ ਮੇਰੇ ਵੱਲੋਂ ਮਾਨਯੋਗ ਸੀਬੀ ਸਾਹਿਬ, ਏਡੀਐਸਪੀ ਸਾਹਿਬ ਔਰ ਸੀਬੀ ਏਸੀਪੀ ਸਾਹਿਬ ਨੂੰ ਮਿਲੀਆਂ ਤੱਤੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ ਜਿਹੜਾ ਖੋਸ਼ ਉਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜਿਸ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਤੇ ਵਰਤਿਆ ਗਿਆ ਸੀ ਉਹ ਵੀ ਜਿਹੜਾ ਮੌਕੇ ਤੇ ਛੱਡ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ ਹਾਂਜੀ ਹਾਂਜੀ ਉਹਦੇ ਵਿੱਚ ਨਾ ਏਪੀ ਇਹ ਦੋਨੋਂ ਲੜਕੇ ਜਿਹੜੇ ਕਿ ਪੀਸੀ ਹੈ ਹੂਮਗਾਰਡ ਦੇ ਵਿੱਚ ਉਪਦੇਸ਼ ਕੁਮਾਰ ਉਹਦੇ ਲੜਕੇ ਨੇ ਉਹਦੇ ਬਾਰੇ ਵੀ ਜਿਹੜੀ ਅਸੀਂ ਤਫਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕਿ ਉਹਦੇ ਸੰਬੰਧ ਵਿੱਚ ਵੀ ਬਾਚਿਆ ਜਾਏ ਸਰ ਕਿੰਨੇ ਕੁ ਕਾਮਰਸ ਦੇ ਮੁੰਡਿਆਂ ਦੀ ਨੂੰ ਨਸ਼ੇ ਦੀ ਆਦੀ ਸੀ ਨਹੀਂ ਇਸ ਵਿੱਚ ਕੀ ਉਹਨਾਂ ਦੀ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਤਫਤੀਸ਼ਦਾਨੇ ਦੇ ਬਾਰੇ ਜਿਹੜੀ ਆ ਬਾਚਿਆ ਜਾ ਰਹੀ ਹੈ ਸਰ ਕੋਈ ਪਹਿਲੇ ਵਗੈਰਾ ਕੋ ਪਰਚਾ ਵਗੈਰਾ ਨਹੀਂ ਹੋਇਆ ਹਾਂ ਇਹਦੇ ਇੱਕ ਛੋਟੇ ਭਰਾ ਆ ਰਿਤਿਕ ਤੇ ਇੱਕ ਪਹਿਲਾਂ ਇੱਕ ਚੋਰੀ ਦਾ ਮਕਦਮਾ ਸਾਲ 2020 ਵਿੱਚ ਦਰਜ ਹੋਇਆ ਜਿਹੜਾ ਦੂਜਾ ਰੋਹਿਨ ਉਹ ਤੇ ਕੋਈ ਮਕਦਮਾ ਦਰਜ ਨਹੀਂ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਇਹ ਜੀ ਇਹ ਇਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮੀਠਾ ਰੋਡ ਤੇ ਉਥੋਂ ਦੇ ਰਹਿਣ ਵਾਲੇ ਨੇ ਫਰੈਂਚ ਕੋਲਣੀ ਦੇ ਇਹ ਮੈਂ ਪੜ੍ਹਾਈ ਕਿੰਨੀ ਕੀ ਕੀਤੀ ਇਹਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਦਾ ਤੱਕ ਹੈਗੀ ਹੈ ਜੇ ਗਾਂਵ ਬਾਰੇ ਜਿਹੜੀਆਂ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ ਦੇਖਾਂਗੇ ਇਹਦਾ ਗਾਂਵ ਕੀ ਇਸ ਰੋਲ ਹੁੰਦਾ ਕਿਦਾ ਕਿਦਾ ਕਿੰਨੀ ਪੜ੍ਹਾਈ ਕੀਤੀ ਕਿੱਥੋਂ ਕੀਤੀ ਹੈ ਜਾਂ ਕੋਈ ਇਹਨਾਂ ਦੇ ਹੋਰ 1200 ਜਿਹੜੇ ਕੋਈ ਹੋਰ ਇਹਨਾਂ ਦੀ એનਰੋਲਮੈਂਟ ਛੋਣ ਗਏ ਉਹਨਾਂ ਨੂੰ ਵੀ ਟੈਸਟ ਕੀਤਾ ਜਾਏਗਾ ਨਹੀਂ ਇਹਦੇ ਬਾਰੇ ਜਿਹੜੀ ਆ ਹੋਈ ਇਹਦੇ ਲਈ ਚਾਹੁੰਦਾ ਮੌਕੇ ਤੇ ਜਦੋਂ ਦ੍ਰਿਸ਼ਟੀ ਚਾਹੁੰਦੀ ਨੂੰ ਕੱਲੀ ਨੂੰ ਦੇਖਿਆ ਤਾਂ ਉੱਥੇ ਹੀ ਉਹਦੇ ਵਾਰਦਾਤ ਸਮੇਂ ਵਾਰ ਵਾਰਦਾਤ ਨੂੰ ਇੰਝ ਆਮ ਦਿੱਤਾ ਗਿਆ ਅੱਜ ਇੱਕ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗ੍ਰਿਫਤਾਰ ਕੀਤੇ ਗਏ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਹਾਸਲ ਕਰਕੇ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਮਕੀ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਕਿਹਾ ਇਹਨਾਂ ਨੂੰ ਪੁੱਛ ਕੇ ਦਰਾਂ ਨੇ ਨਾਮ ਲਾਜਮਾਂ ਦੇ ਦੋਨੇ ਮੁੱਲਜਮਾਂ ਦੇ ਕੋਲੋਂ ਕੋਈ